ਭਰੋਸਾ ਹੁੰਦਾ ਹੈ। ਬਾਬਾ ਬਿਧੀ ਚੰਦ ਜੀ ਨੇ ਕਿਹਾ, ਛੇਵੇਂ ਪਾਤਸ਼ਾਹ ਤੇ ਭਰੋਸਾ ਕਿਹਾ ਕੀਤਾ। ਅੱਗੋਂ ਲੁਹਾਰ ਕਹਿੰਦਾ ਹੈ, ਕਹਿੰਦੇ ਵੀ ਮੇਰੇ ਪਿੱਛੇ ਬਾਬਾ ਜੀ ਕਹਿੰਦੇ ਪਿੱਛੇ ਰਾਜੇ ਨੇ ਸਾਰੀ ਸੈਨਾ ਲਾਈ ਆ, ਗੇਟ ਨਗਰ ਦੇ ਬੰਦ ਕਰ ਦਿੱਤੇ ਆ, ਜੇ ਕਰ ਦਿਓ ਕਿਰਪਾ ਤੇ ਘਰ ਦੇ ਵਿੱਚ ਜਗ੍ਹਾ ਦੇ ਦਿਓ। ਕਹਿੰਦੇ ਘਰ ਦੇ ਵਿੱਚ ਤਾਂ ਉਹ ਆ ਜਾਣਗੇ, ਸਾਡਾ ਬਾਹਰ ਖੁਲ੍ਹਾ ਲੈਣਗੇ, ਸਾਨੂੰ ਵੀ ਜਾਣ ਨੂੰ ਖਤਰਾ ਹੈ। ਆਂਦੇ ਕੋਈ ਹੋਰ ਜਗ੍ਹਾ ਹੈ ਨਹੀਂ ਜਿੱਥੇ ਅਸੀਂ? ਆਂਦਾ ਗੁਰੂ ਦਾ ਸਿੰਘ ਹੈ। ਕਹਿੰਦਾ ਹਾਂ। ਕਹਿੰਦਾ ਭੱਠੀ ਹੈਗੀ, ਇਹਦੇ ਚ ਮਾਰ ਲਾ ਛਾਲ। ਉਹਨੇ ਤਾਂ ਮਜ਼ਾਕ ਚ ਕਹਿਤਾ। ਆਂਦਾ ਚੱਕ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਧਿਆਨ ਧਰ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਭੱਠੀ ਦੇ ਵਿੱਚ ਛਾਲ ਮਾਰੀ, ਸੜਨ ਨਹੀਂ ਦਿੱਤਾ। ਫਿਰ ਦੂਸਰੀ ਵਾਰ ਫਿਰ ਜਦੋਂ ਘੋੜੇ ਲੈ ਲਏ, ਫਿਰ ਗੇਟ ਬੰਦ ਕਰ ਦਿੱਤੇ, ਘੋੜਾ ਬੁੰਗੇ ਦੇ ਉੱਪਰ ਚੜਾ ਦਿੱਤਾ। ਥੱਲੋਂ ਕੋ ਇਲਤੀ ਖੜਾ ਸੀਗਾ, ਕਹਿੰਦਾ ਹੁਣ ਦੱਸ ਕਿਵੇਂ ਉਤਰੇਗਾ, ਜੇ ਗੁਰੂ ਦਾ ਸਿੰਘ ਤਾਂ ਮਰਾ ਦੇ ਛਾਲ। ਕਹਿੰਦਾ ਲੈ ਫਿਰ ਦੂਜੀ ਵਾਰੀ ਫਿਰ ਮਰਾਤਾ ਘੋੜਾ ਬੁੰਗੇ ਦੇ ਉੱਤੋਂ ਛਾਲ। ਪੈਂਤੀ ਫੁੱਟ ਦੇ ਬੁੰਗੇ ਦੇ ਉੱਤੋਂ ਘੋੜੇ ਸਮੇਤ ਛਾਲ ਮਾਰ ਕੇ ਘਰ ਵਾਪਸ ਆਇਆ। ਭਰੋਸਾ ਇਹਨੂੰ ਕਹਿੰਦੇ। ਜੇ ਸਾਡੇ 'ਚ ਭਰੋਸਾ ਹੀ ਹੈ ਨਹੀਂ, ਸਾਨੂੰ ਭਰੋਸਾ ਹੈਗਾ ਕਰੋਸੀਨ ਤੇ, ਐਲਪ੍ਰਿਕਸ ਤੇ, ਸਾਨੂੰ ਭਰੋਸਾ ਹੈਗਾ ਡਾਕਟਰ ਦੀਆਂ ਦਵਾਈਆਂ ਤੇ, ਮਹਾਰਾਜ ਡਾਕਟਰ ਸਾਹਿਬ ਨੇ ਸਾਨੂੰ ਇਹ ਗੱਲਾਂ ਕਹੀਆਂ, ਫਿਰ ਕਿੱਥੇ ਬਿਨਾਂ ਭਰੋਸਿਓਂ ਗੁਰੂ ਥੋੜ੍ਹਾ ਅੰਦਰ ਵੜਦਾ। ਕਹਾਣੀ ਆ ਵੀ ਮਨ ਤਾਂ ਪੰਜਾਂ ਦੂਤਾਂ ਤੋਂ ਰਹਿਤ ਹੈ ਨਹੀਂ, ਉਹ ਤਾਂ ਪੰਜਾਂ ਦੀ ਮੰਨੀ ਜਾਂਦਾ। ਪੰਜ ਕਹਿੰਦੇ ਨਾ ਤੂੰ ਸਾਦਾ ਨਾ ਖਾਈ, ਤੇਰੇ ਸਰੀਰ 'ਚ ਆਹ ਰੋਗ ਹੋ ਜਾਣਗੇ, ਤੂੰ ਭੋਏ ਤੇ ਨਾ ਪਈ, ਤੇਰੇ ਸਰੀਰ ਤੇ ਆਹ ਰੋਗ ਹੋ ਜਾਣਗੇ। ਗੁਰੂ ਦੀ ਸ਼ਰਨ ਵਿੱਚ ਜਾਈਏ। ਤੇ ਫਿਰ ਭਗਤਾਂ ਨੇ ਤਾਂ ਸਿੱਧਾ ਕਹਿ ਦਿੱਤਾ, ਸਿੰਘ ਸਰਨ ਕਤ ਜਾਈਐ ਜੋ ਜੰਬੁਕ ਗ੍ਰਾਸੈ। ਮਹਾਰਾਜ ਸੱਚੇ ਪਾਤਸ਼ਾਹ ਜੇ ਤੁਹਾਡੀ ਸ਼ਰਨ ਦੇ ਵਿੱਚ ਆ ਕੇ ਵੀ ਆ ਕੱਚੇ ਪਿੱਲੇ ਰੋਗ ਪਿੱਛੇ ਰਹਿਣੇ ਆ, ਫਿਰ ਤੁਹਾਡੀ ਸ਼ਰਨ ਚ ਆਉਣ ਦਾ ਫਾਇਦਾ ਕੀ ਹੈ? ਭਗਤਾਂ ਨੇ ਕਿਹਾ ਵੀ ਨਾਮ ਵੀ ਜਪੀਏ, ਨਾਲ ਇਹਨਾਂ ਦੀਆਂ ਝੇਡਾਂ ਵੀ ਸਹੀਏ। ਕਹਿੰਦਾ ਨਾ, ਗੁਰ ਕਾਢਿਓ ਭੁਜਾ ਪਸਾਰ ਬੌੜ ਨਾ ਹਾਰੀਆ। ਕਹਿੰਦੇ ਉਹ ਭੁਜਾ ਦੇ ਨਾਲ ਚੱਕ ਕੇ ਬਾਹਰ ਕੱਢ ਲੈਂਦਾ। ਸ਼ਬਦ ਦੀ ਤਾਕਤ ਇੰਨੀ ਹੈ, ਪਰ ਉਹ ਤਾਂ ਕੰਮ ਕਰੇਗੀ ਜੀ ਭਰੋਸਾ ਹੋਊਗਾ। ਨਾਲ ਤਾਂ ਡਰੀ ਜਾਣਾ, ਨਾਲ ਜਾਪ ਕਰਕੇ ਦੇਖਣਾ ਵੀ ਗੁਰੂ ਆਇਆ ਕਿ ਨਹੀਂ ਆਇਆ, ਫਿਰ ਨਹੀਂ ਆਉਂਦਾ। ਖੜ ਜਾ, ਆ ਗਿਆ। ਪਿੰਡ ਦੇ ਵਿੱਚ ਬਾਰਾਂ ਸਾਲ ਸੋਕਾ ਪੈ ਗਿਆ। ਇਕੱਠੇ ਹੋ ਕੇ ਕਹਿੰਦੇ ਅਰਦਾਸ ਕਰੀਏ, ਸੋਕਾ ਨਹੀਂ ਟੁੱਟਿਆ। ਤੁਹਾਡੇ ਵਰਗੇ ਕੋ ਸਾਰੇ ਗੁਰਮੁਖ ਉੱਤੇ ਇਕੱਠੇ ਹੋ ਗਏ, ਕਹਿੰਦੇ ਅਰਦਾਸ ਕਰੋ। ਕੋਈ ਇੱਕ ਵਿੱਚ ਬੰਦਾ ਸੀਗਾ, ਉਹ ਛਤਰੀ ਲੈ ਕੇ ਨਾਲ ਤੁਰਿਆ ਜਾਵੇ। ਆਂਦੇ ਮੂਰਖਾ ਬਾਰਾਂ ਸਾਲ ਹੋ ਗਏ ਮੀਂਹ ਨਹੀਂ ਆਇਆ ਤੇ ਛਤਰੀ ਕਾਹਦੇ ਲੈ ਕੇ ਚੱਲਿਆ? ਕਹਿੰਦਾ ਜਦੋਂ ਅਰਦਾਸ ਕਰੋਗੇ ਨਾਲੋਂ ਨਾਲ ਪਊਗਾ ਨਾ।
ਉਹਨੂੰ ਭਰੋਸਾ ਸੀ। ਆਂਹਦਾ ਫਿਰ ਜੇ ਭਰੋਸਾ ਹੈ ਨਹੀਂ, ਅਰਦਾਸ ਕਿਉਂ ਕਰਨ ਚੱਲੇ ਉੱਥੇ? ਭਰੋਸੇ ਤੋਂ ਬਿਨਾਂ ਅਰਦਾਸ ਕੀਤੀ ਆ। ਉਹਦਾ ਲੋਕਾਚਾਰੀ ਕਰਦੇ ਆ ਵੀ ਪਾ ਦਿਓ ਮੀਂਹ, ਪਾਓਗੇ ਤਾਂ ਠੀਕ ਹੈ, ਨਾ ਪਾਓਗੇ ਤਾਂ ਠੀਕ ਹੈ। ਉਹ ਆਂਹਦਾ ਛਤਰੀਆਂ ਨਾਲ ਲੈ ਕੇ ਜਾਓ, ਪਾਊਗਾ। ਹੁਣ ਅਸੀਂ ਛਤਰੀਆਂ ਨਹੀਂ ਲੈ ਕੇ ਤੁਰਦੇ ਭਰੋਸੇ ਵਾਲੀਆਂ। ਸਾਡੇ 'ਚ ਭਰੋਸਾ ਹੈ ਨਹੀਂ, ਫਿਰ ਸਾਰੀ ਸਾਰੀ ਉਮਰ ਰੋਈ ਜਾਂਦੇ ਆ, ਸਾਡੇ ਤੇ ਕਿਰਪਾ ਨਹੀਂ ਹੁੰਦੀ, ਸਾਡੇ ਪੈਸੇ ਦੀ ਗਰੀਬੀ ਨਹੀਂ ਟੁੱਟਦੀ, ਸਾਡੇ ਮਨ ਦੀ ਗਰੀਬੀ ਨਹੀਂ ਟੁੱਟਦੀ, ਸਾਨੂੰ ਅੰਮ੍ਰਿਤ ਰਸ ਨਹੀਂ ਆਉਂਦਾ, ਸਾਡੇ ਸਰੀਰ ਨੂੰ ਮਾਹ ਹੈ, ਸਾਨੂੰ ਇਹ ਭਰੋਸਾ ਹੈ ਨਹੀਂਗਾ। ਭਰੋਸਾ ਵੱਡਾ ਹੈ। ਜਦੋਂ ਭਰੋਸਾ ਆਏਗਾ ਉੱਥੇ ਹੀ ਸ਼ਬਦ ਦੀ ਤਾਕਤ ਕੰਮ ਕਰੇਗੀ। ਜੇ ਭਰੋਸਾ ਨਹੀਂ ਤਾਂ ਕੋਈ ਸ਼ਬਦ ਦੀ ਤਾਕਤ ਨਹੀਂ ਕੰਮ ਕਰੇਗੀ। ਦਰ ਦੇ ਉੱਤੇ ਮੱਠ ਮਾਰ ਕੇ ਬੈਠ ਜਾਓ, ਆਊਗਾ ਅੰਮ੍ਰਿਤ ਰਸ, ਆਉਂਦਾ ਕਿਵੇਂ ਨਹੀਂ? ਲਓ ਆਵੇ ਨਾ ਆਵੇ ਫਿਰ ਮੈਨੂੰ ਦੱਸਿਓ। ਅਸੀਂ ਤਾਂ ਡਰੀ ਜਾਂਦੇ ਹਾਂ। ਇੱਕ ਪਹਿਰ ਬੈਠੋ ਵੀ ਇੱਥੇ ਬੈਠੇ ਆ, ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਪਹਿਲਾਂ ਭੌਂਕਾਂਗੇ, ਜੇ ਫਿਰ ਵੀ ਨਾ ਦਾਤ ਪਾਏਗਾ ਫਿਰ ਇੱਥੇ ਉਹ ਜਿਵੇਂ ਕੁੱਤਾ ਫਿਰ ਲੰਮੇ ਪੈ ਕੇ ਪੰਜੇ ਰਗੜਦਾ ਨਾ, ਕਹਿੰਦਾ ਪੰਜੇ ਵੀ ਰਗੜਾਂਗੇ, ਬਦਨ ਵੀ ਪਸਾਰਾਂਗੇ ਅੱਗੇ। ਇੰਨੇ ਦਾਅਵੇ ਦੇ ਨਾਲ ਅਸੀਂ ਦਾਤ ਮੰਗਦੇ ਨਹੀਂ, ਕਿਉਂਕਿ ਸਾਨੂੰ ਲੱਗਦਾ ਹੀ ਨਹੀਂ ਵੀ ਇਹ ਜ਼ਰੂਰੀ ਹੈ। ਦਾਅਵੇ ਦੇ ਨਾਲ ਦਾਤ ਮੰਗੇ ਗੁਰਸਿੱਖ, ਦਰ ਤੇ ਬੈਠ ਜਾਵੇ, ਜਿੰਨੀ ਦੇਰ ਤੱਕ ਦਰ ਦੇ ਉੱਤੋਂ ਦਾਤ ਨਹੀਂ ਮਿਲਦੀ ਮੈਂ ਉੱਠਦਾ ਨਹੀਂਗਾ। ਕਿਉਂ ਨਹੀਂ ਮਿਲਦੀ ਦਾਤ? ਹੁਣ ਤਾਂ ਸਾਨੂੰ ਇਹ ਆ ਵੀ ਪਤਾ ਚੱਲ ਛੱਡ ਪਰਾਂ, ਜੇ ਨਾ ਮਿਲੀ ਫਿਰ ਕੀ ਆ, ਸੌਂ ਜਾ, ਚੱਲ ਦੇਖਾਂਗੇ ਕਿਸੇ ਦਿਨ ਕੱਢਾਂਗੇ, ਸ਼ੁੱਕਰਵਾਰ ਨੂੰ ਟਾਈਮ ਮੰਗਾਂਗੇ ਦਾਤ, ਕੱਢਾਂਗੇ ਮੰਗਲਵਾਰ ਨੂੰ ਟਾਈਮ ਮੰਗਾਂਗੇ ਦਾਤ। ਇਸ ਤਰ੍ਹਾਂ ਦਾਤਾਂ ਮਿਲਦੀਆਂ, ਇਸ ਤਰ੍ਹਾਂ ਦਾਤਾਂ ਮਿਲਦੀਆਂ। ਭਗਤੀ ਖੇਲ ਹੈ ਪਿਆਰ ਦਾ, ਭਰੋਸੇ ਦਾ। ਪਿਆਰ ਅਤੇ ਭਰੋਸੇ ਦੇ ਵਿੱਚ ਆ ਕੇ ਸ਼ਬਦ ਦੀ ਕਮਾਈ ਕਰੋ, ਜੋ ਮਰਜ਼ੀ ਦਾਤ ਤੁਸੀਂ ਲੈ ਲਓ। ਪਿਆਰ ਅਤੇ ਭਰੋਸੇ ਦੇ ਵਿੱਚ ਆ ਕੇ ਸ਼ਬਦ ਦੀ ਕਮਾਈ ਕਰੋ, ਪਿਆਰ ਰੱਖੋ, ਭਰੋਸਾ ਰੱਖੋ, ਤੇ ਜਿੰਨੀ ਦੇਰ ਤੱਕ ਮਾਲਕ ਦਾਤ ਨਹੀਂ ਦਿੰਦਾ ਉਹਦਾ ਦਰ ਨਾ ਛੱਡੋ, ਜੋ ਮਰਜ਼ੀ ਦਾਤ ਲੈ ਲਓ। ਹੋਰ ਕਿਤੇ ਜੁਗਤੀਆਂ ਨਾਲ ਦਾਤਾਂ ਮਿਲਦੀਆਂ, ਤਰੀਕਿਆਂ ਨਾਲ ਦਾਤਾਂ ਮਿਲਦੀਆਂ। ਮਹਾਰਾਜ ਕੀ ਕਹਿੰਦੇ ਆ? ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਗਿਆਨ ਧਿਆਨ ਵਿੱਚ ਨਹੀਂ ਕੋਈ ਦਾਤ ਮਿਲਦੀ, ਭਰੋਸੇ ਅਤੇ ਪਿਆਰ ਦੇ ਵਿੱਚ ਹਰ ਦਾਤ ਮਿਲਦੀ ਹੈ। ਮਨ ਦਾ ਇਸ਼ਨਾਨ ਕਰਾਓ, ਮਨ ਨੂੰ ਸ਼ਬਦ ਦੇ ਵਿੱਚ ਲਿਆਓ। ਸੁਰਤੀ ਪੰਜਾਂ ਦੂਤਾਂ ਦਾ ਸੰਗ ਕਰ ਰਹੀ ਹੈ, ਇਹਨੂੰ ਪੰਜਾਂ ਦੇ ਨਾਲੋਂ ਸੰਗ ਛਡਾ ਕੇ ਇਹਨੂੰ ਸ਼ਬਦ ਦੀ ਸ਼ਰਨ ਦੇ ਵਿੱਚ ਲੈ ਕੇ ਆਓ। ਹੁਣ ਤਾਂ ਇਹ ਪੰਜਾਂ ਦਾ ਸੰਗ ਨਹੀਂ ਛੱਡਦੀ, ਤਰ੍ਹਾਂ ਤਰ੍ਹਾਂ ਦੀਆਂ ਦਲੀਲਾਂ ਦਿੰਦੀ ਹੈ, ਕਰਮ ਦੀ ਵਿਚਾਰਾਂ ਕਰਦੀ ਹੈ। ਇੱਥੇ ਬੈਠਿਆਂ ਨੂੰ ਅੰਦਰੋਂ ਫੁਰਨੇ ਆਈ ਜਾਂਦੇ ਆ ਵੀ ਆਹ ਕਰ ਲਈਏ, ਉਹ ਕਰ ਲਈਏ। ਇਹ ਫੁਰਨੇ, ਇਹ ਫਿਕਰਾਂ ਜਿਹੜੀ ਇਹ ਪਿੱਛੇ ਨੂੰ ਖਿੱਚਦੀ ਹੈ, ਇਹੀ ਤੁਹਾਨੂੰ ਜੰਮ ਚੰਬੜੇ ਹੋਏ ਆ ਸਾਨੂੰ ਸਾਰਿਆਂ ਨੂੰ। ਪਰ ਜਿਨ੍ਹਾਂ ਨੇ ਸ਼ਬਦ ਗੁਰੂ ਦਾ ਆਸਰਾ ਲੈ ਲਿਆ, ਉਹ ਇਹਨਾਂ ਜਮਾਂ ਤੋਂ ਰਹਿਤ ਹੋ ਗਏ। ਪ੍ਰਭ ਕੀ ਸ਼ਰਨ ਸਗਲ ਭੈ ਨਾਸ ਕਾਟੇ, ਦੁੱਖ ਬਿਨਸੇ ਸੁਖ ਪਾਇਆ। ਠੀਕ ਹੈ ਨਾ ਜੀ? ਉਹਦੀ ਸ਼ਰਨ ਦੇ ਵਿੱਚ ਸਾਰੇ ਭੈ ਨੱਸ ਜਾਂਦੇ ਆ। ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਤੇ ਆਇਆ। ਆਓ ਜੀ ਫਿਰ ਗੁਰਮੰਤਰ ਦਾ ਅਭਿਆਸ ਕਰੀਏ।